ਸ਼੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਅਤੇ ਨਿਊ ਦਿੱਲੀ ਪਬਲਿਕ ਸਕੂਲ ਵੱਲੋਂ ਮਾਤਾ ਗੁਜਰ ਕੌਰ ਜੀ ਅਤੇ ਚਾਰ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਸ਼ਹੀਦੀ ਸਮਾਗਮਾਂ ਦੀ ਲੜੀ ਦੀ ਸ਼ੁਰੂਆਤ ਮੌਕੇ ਸ਼੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਸ਼ਾਂਤੀ ਨਗਰ ਦੇ ਵਿੱਚ ਗੁਰਮਤਿ ਸਮਾਗਮ ਕਰਵਾਏ ਗਏ। ਪੇਸ਼ ਇਸ ਬਾਬਤ ਸਾਡੀ ਇੱਕ ਰਿਪੋਰਟ। ਪਟਿਆਲਾ ਦੀਆਂ ਪ੍ਰਸਿੱਧ ਸਿੱਖਿਆ ਸੰਸਥਾਵਾਂ ਸ਼੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਅਤੇ ਨਿਊ ਦਿੱਲੀ ਪਬਲਿਕ ਸਕੂਲ ਵੱਲੋਂ ਮਾਤਾ ਗੁਜਰ ਕੌਰ ਜੀ ਅਤੇ ਚਾਰ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਸ਼ਹੀਦੀ ਸਮਾਗਮਾਂ ਦੀ ਲੜੀ ਸ਼ੁਰੂ ਕੀਤੀ ਗਈ। ਇਹਨਾਂ ਸਮਾਗਮਾਂ ਦੀ ਸ਼ੁਰੂਆਤ ਮੌਕੇ ਸ਼੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਸ਼ਾਂਤੀ ਨਗਰ ਵਿਖੇ ਸਮਾਗਮ ਕਰਵਾਏ ਗਏ। ਇਸ ਦੀ ਸ਼ੁਰੂਆਤ ਸਕੂਲ ਦੇ ਬੱਚਿਆਂ ਨੇ ਕੀਰਤਨ ਰਾਹੀਂ ਕੀਤੀ ਅਤੇ ਬੱਚਿਆਂ ਦੇ ਕਵਿਤਾ, ਕੀਰਤਨ, ਭਾਸ਼ਣ ਮੁਕਾਬਲੇ ਕਰਵਾਏ ਗਏ। ਸ਼ਹੀਦੀ ਹਫ਼ਤਾ ਕਰਕੇ ਸਮਾਗਮ ਨੂੰ ਪੂਰਨ ਤੌਰ ਤੇ ਸਾਦੇ ਢੰਗ ਦੇ ਨਾਲ ਰੱਖਿਆ ਗਿਆ। ਇਸ ਮੌਕੇ ਨਾਭਾ ਰਿਆਸਤ ਦੀ ਮਹਾਰਾਣੀ ਪ੍ਰੀਤੀ ਸਿੰਘ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ। ਇਸ ਮੌਕੇ ਵਿਸ਼ੇਸ਼ ਮਹਿਮਾਨ ਵਜੋਂ ਅਦਾਰਾ Chardikla ਦੇ ਚੇਅਰਮੈਨ ਪਦਮ ਸ੍ਰੀ ਸਰਦਾਰ ਜਗਜੀਤ ਸਿੰਘ ਦਰਦੀ, ਸਕੂਲ ਦੇ ਡਾਇਰੈਕਟਰ ਸ਼੍ਰੀਮਤੀ ਜਸਵਿੰਦਰ ਕੌਰ ਦਰਦੀ ਅਤੇ Chardikla Time TV ਦੇ ਡਾਇਰੈਕਟਰ ਸਰਦਾਰ ਹਰਪ੍ਰੀਤ ਸਿੰਘ ਦਰਦੀ, ਸੀਈਓ ਡਾਕਟਰ ਇੰਦਰਪ੍ਰੀਤ ਕੌਰ ਦਰਦੀ ਨੇ ਸ਼ਮੂਲੀਅਤ ਕੀਤੀ। ਇਸ ਮੌਕੇ ਸਰਦਾਰ ਜਗਜੀਤ ਸਿੰਘ ਦਰਦੀ ਨੇ ਮੁੱਖ ਮਹਿਮਾਨ ਦਾ ਸਨਮਾਨ ਕੀਤਾ। ਇਸ ਮੌਕੇ ਸੰਬੋਧਨ ਕਰਦਿਆਂ ਪਦਮ ਸ਼੍ਰੀ ਸਰਦਾਰ ਜਗਜੀਤ ਸਿੰਘ ਦਰਦੀ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਦੀ ਸ਼ਹਾਦਤ ਦਾ ਜ਼ਿਕਰ ਕੀਤਾ ਅਤੇ ਕਿਹਾ ਕਿ ਮਾਤਾ ਗੁਜਰ ਕੌਰ ਅਤੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਲਾਸਾਨੀ ਹੈ।
ਪਿਆਰੇ ਬੱਚਿਓ, ਸਾਹਿਬਜ਼ਾਦਿਆਂ ਦੀ ਯਾਦ ਵਿੱਚ ਰਲ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ। ਇਸ ਫਤਿਹ ਦੇ ਜਵਾਬ ਤੋਂ ਪਤਾ ਲੱਗਦਾ ਹੈ ਕਿ ਸਾਡੇ ਸਕੂਲ ਦੇ ਵਿਦਿਆਰਥੀ ਸਤਿਗੁਰੂ ਜੀ ਦੇ ਚਾਰ ਸਾਹਿਬਜ਼ਾਦਿਆਂ ਨੂੰ ਕਿੰਨਾ ਪਿਆਰ ਕਰਦੇ ਹਨ, ਕਿੰਨਾ ਯਾਦ ਕਰਦੇ ਹਨ ਅਤੇ ਉਹਨਾਂ ਦੀ ਮਿੱਠੀ ਯਾਦ ਨੂੰ ਸਮਰਪਿਤ ਅੱਜ ਸ਼ਹਾਦਤ ਦੇ ਗੁਰਪੁਰਬ ਨੂੰ ਮਨਾਉਣ ਵੇਲੇ ਕਿੰਨੀ ਸ਼ਰਧਾ ਅਤੇ ਪਿਆਰ ਉਹਨਾਂ ਦੇ ਦਿਲਾਂ ਵਿੱਚ ਹੈ। ਸਾਡੇ ਬੱਚੇ, ਜਦੋਂ ਮੈਂ ਇਹਨਾਂ ਨੂੰ ਦੇਖ ਰਿਹਾ ਹਾਂ ਤਾਂ ਪਿਆਰੇ ਬੱਚਿਓ, ਤੁਹਾਡੇ ਵਿੱਚੋਂ ਸਾਹਿਬਜ਼ਾਦਾ ਜ਼ੋਰਾਵਰ ਸਿੰਘ, ਸਾਹਿਬਜ਼ਾਦਾ ਫਤਿਹ ਸਿੰਘ ਦੇ ਦਰਸ਼ਨ ਹੋ ਰਹੇ ਹਨ। ਸਾਹਿਬਜ਼ਾਦਾ ਜੁਝਾਰ ਸਿੰਘ, ਸਾਹਿਬਜ਼ਾਦਾ ਅਜੀਤ ਸਿੰਘ ਤੁਹਾਡੇ ਤੋਂ ਉਮਰ ਵਿੱਚ ਭਾਵੇਂ ਵੱਡੇ ਸਨ, ਲੇਕਿਨ ਛੋਟੇ ਸਾਹਿਬਜ਼ਾਦੇ ਸੱਤ ਅਤੇ ਨੌ ਸਾਲ ਦੀ ਉਮਰ ਵਿੱਚ ਜੋ ਸੰਸਾਰ ਦੇ ਇਤਿਹਾਸ ਵਿੱਚ ਸ਼ਹਾਦਤ ਦਾ ਨਵਾਂ ਪੇਜ ਲਿਖ ਰਹੇ ਸਨ, ਸਰਹੰਦ ਦੀਆਂ ਨੀਹਾਂ ਵਿੱਚ ਖੜੇ ਹੋ ਕੇ ਸਿੱਖੀ ਨੂੰ ਤਿਆਗਣ ਅਤੇ ਇਸਲਾਮ ਨੂੰ ਕਬੂਲ ਕਰਨ ਤੋਂ ਇਨਕਾਰ ਕਰ ਰਹੇ ਸਨ, ਤਾਂ ਉਹਨਾਂ ਦੀ ਬਹਾਦਰੀ, ਉਹਨਾਂ ਦੀ ਦਲੇਰੀ ਅਤੇ ਉਹਨਾਂ ਦੀ ਦਾਦੀ ਮਾਂ ਗੁਜਰੀ ਵੱਲੋਂ ਜੋ ਉਹਨਾਂ ਨੂੰ ਪ੍ਰੇਰਨਾ, ਸਿੱਖੀ ਦੀ ਰਾਹ ਜੋ ਉਹਨਾਂ ਨੂੰ ਦ੍ਰਿੜ ਕਰਵਾਈ ਸੀ, ਉਹਨਾਂ ਨੇ ਆਪਣੇ ਪਿਤਾ, ਆਪਣੇ ਦਾਦਾ, ਆਪਣੇ ਪੜਦਾਦਾ ਅਤੇ ਆਪਣੀ ਮਾਤਾ ਗੁਜਰੀ ਕਿਸੇ ਦੀ ਵੀ ਚਾਦਰ ਉੱਤੇ ਦਾਗ ਨਹੀਂ ਲੱਗਣ ਦਿੱਤਾ। ਪਿਆਰੇ ਬੱਚਿਓ, ਤੁਸੀਂ ਛੋਟੇ ਛੋਟੇ ਬੱਚੇ, ਅੱਜ ਜਦੋਂ ਅਸੀਂ ਮਹਿਸੂਸ ਕੀਤਾ ਕਿ ਬਾਹਰ ਬੜੀ ਠੰਡ ਹੈ, ਬੱਚਿਆਂ ਨੂੰ ਅੰਦਰ ਹਾਲ ਵਿੱਚ ਬਿਠਾਈਏ। ਪਹਿਲਾਂ ਅਸੀਂ ਦੂਸਰੇ ਹਾਲ ਵਿੱਚ ਪ੍ਰੋਗਰਾਮ ਕਰਦੇ ਸੀ, ਉਹਨਾਂ ਨੂੰ ਤੁਹਾਨੂੰ ਚੌਕੜੀ ਮਾਰ ਕੇ ਜੁੱਤੀਆਂ ਉਤਾਰ ਕੇ ਬੈਠਣਾ ਪੈਂਦਾ ਸੀ। ਤੁਹਾਡੇ ਸੁੱਖ ਸਹੂਲਤ ਲਈ ਅਸੀਂ ਅੱਜ ਤੁਹਾਨੂੰ ਜਰਾਬਾਂ ਪਾ ਕੇ, ਬੂਟ ਪਾ ਕੇ, ਮੇਜ਼ਾਂ ਕੁਰਸੀਆਂ ਉੱਤੇ ਬੈਠ ਕੇ ਗੁਰਪੁਰਬ ਮਨਾਉਣ ਦਾ ਯਤਨ ਕੀਤਾ ਹੈ। ਲੇਕਿਨ ਤੁਸੀਂ ਯਾਦ ਕਰੋ, ਜਦੋਂ ਛੋਟੇ ਸਾਹਿਬਜ਼ਾਦੇ ਠੰਡੇ ਬੁਰਜ ਦੇ ਵਿੱਚ ਬਿਨਾਂ ਕਿਸੇ ਕੰਬਲ ਜਾਂ ਰਜਾਈ ਦੇ ਉਹ ਪੋਹ ਦੀਆਂ ਰਾਤਾਂ ਕਿਸ ਤਰ੍ਹਾਂ ਆਪਣੀ ਮਾਤਾ ਗੁਜਰੀ ਦੀ ਗੋਦ ਵਿੱਚ ਬਿਤਾ ਰਹੇ ਹੋਣਗੇ। ਨਾ ਉਹਨਾਂ ਨੂੰ ਠੰਡ ਦਾ ਡਰ ਸੀ, ਨਾ ਉਹਨਾਂ ਨੂੰ ਠੰਡੀਆਂ ਹਵਾਵਾਂ ਦਾ ਡਰ ਸੀ, ਲੇਕਿਨ ਉਹ ਸ਼ਹਾਦਤ ਦੀ ਤਿਆਰੀ ਕਰ ਰਹੇ ਸਨ, ਕਿਉਂਕਿ ਉਹਨਾਂ ਨੂੰ ਪਤਾ ਸੀ ਛੋਟੇ ਛੋਟੇ ਬੱਚਿਆਂ ਨੂੰ ਕਿ ਸਾਨੂੰ ਕੱਲ੍ਹ ਮਾਰ ਦਿੱਤਾ ਜਾਏਗਾ, ਸਾਨੂੰ ਕਤਲ ਕਰ ਦਿੱਤਾ ਜਾਏਗਾ, ਅਸੀਂ ਸ਼ਹੀਦ ਹੋ ਜਾਵਾਂਗੇ। ਲੇਕਿਨ ਉਹਨਾਂ ਦੇ ਚਿਹਰੇ ਦੇ ਉੱਤੇ ਕਿਸੇ ਕਿਸਮ ਦਾ ਡਰ ਜਾਂ ਸ਼ਿਕਵਾ ਨਹੀਂ ਸੀ ਕਿ ਅਸੀਂ ਮੌਤ ਨੂੰ ਪ੍ਰਣਾਏ ਜਾਵਾਂਗੇ। ਸਗੋਂ ਬੜੀ ਦ੍ਰਿੜਤਾ ਦੇ ਨਾਲ ਆਪਣੇ ਪਿਤਾ ਨੂੰ ਸਨਮੁਖ ਸਮਝ ਕੇ, ਆਪਣੀ ਦਾਤਾ ਦਾਦੀ ਵੱਲੋਂ ਦਿੱਤੀ ਹੋਈ ਸਿੱਖਿਆ ਨੂੰ ਸੁਣ ਕੇ ਉਹ ਬੱਚੇ ਮਰਨ ਲਈ, ਸ਼ਹਾਦਤ ਦੇਣ ਲਈ ਤਿਆਰ ਹੋ ਚੁੱਕੇ ਸਨ। ਔਰ ਫਿਰ ਸਰਹੰਦ ਦੀਆਂ ਨੀਹਾਂ ਵਿੱਚ ਜਦੋਂ ਉਹਨਾਂ ਨੂੰ ਖੜੇ ਕਰਕੇ ਦੀਵਾਰਾਂ ਵਿੱਚ ਚਿਣ ਦਿੱਤਾ ਗਿਆ, ਤਾਂ ਵੀ ਉਹ ਘਬਰਾਏ ਨਹੀਂ, ਡੋਲੇ ਨਹੀਂ। ਉਹਨਾਂ ਨੇ ਇਸਲਾਮ ਕਬੂਲ ਕਰਨ ਦਾ ਪ੍ਰਵਾਨ ਨਹੀਂ ਕੀਤਾ, ਸਗੋਂ ਮਰਨਾ ਪ੍ਰਵਾਨ ਕੀਤਾ। ਪਿਆਰੇ ਬੱਚਿਓ, ਵੱਡੇ ਸਾਹਿਬਜ਼ਾਦੇ ਮੈਦਾਨੇ ਜੰਗ ਵਿੱਚ, ਚਮਕੌਰ ਦੇ ਮੈਦਾਨ ਦੇ ਜੰਗ ਵਿੱਚ ਦਸ਼ਮੇਸ਼ ਪਿਤਾ ਜੀ ਆਪ ਉਹਨਾਂ ਨੂੰ ਸਜਾ ਕੇ, ਸ਼ਸਤਰ ਸਜਾ ਕੇ, ਉਹਨਾਂ ਨੂੰ ਲੜਨ ਦੀ ਵਿਧੀ ਸਿਖਾ ਕੇ, ਜਦੋਂ ਸਾਹਮਣੇ ਲੱਖਾਂ ਦਾ ਮੁਲਖਈਆ, ਲੱਖਾਂ ਦੀ ਗਿਣਤੀ ਵਿੱਚ ਜ਼ਾਲਮ ਖੜੇ ਸਨ, ਮੁਗਲ ਫੌਜੀ ਖੜੇ ਸਨ, ਤਾਂ ਉਹਨਾਂ ਨੂੰ ਦੀਦਾ ਦਲੇਰੀ ਦੇ ਨਾਲ ਸਤਿਗੁਰੂ ਜੀ ਨੇ ਆਪ ਤਿਆਰ ਕਰਕੇ ਸ਼ਹਾਦਤ ਦੇਣ ਲਈ ਭੇਜਿਆ ਸੀ। ਔਰ ਦੁਨੀਆ ਦਾ ਕੋਈ ਐਸਾ ਪਿਤਾ ਨਹੀਂ ਮਿਲੇਗਾ ਕਿ ਆਪਣੇ ਬੱਚਿਆਂ ਨੂੰ ਆਪਣੇ ਸਾਹਮਣੇ ਕਤਲ ਹੁੰਦਾ ਦੇਖੇ, ਮਰਦਾ ਹੋਇਆ ਦੇਖੇ, ਸ਼ਹੀਦ ਹੁੰਦਾ ਹੋਇਆ ਦੇਖੇ ਤੇ ਪ੍ਰਮਾਤਮਾ ਦਾ ਸ਼ੁਕਰ ਕਰੇ ਕਿ ਵਾਹਿਗੁਰੂ, ਜੋ ਤੁਹਾਨੂੰ ਸਾਨੂੰ ਬੱਚਿਆਂ ਦੀ ਦਾਤ ਦਿੱਤੀ ਸੀ, ਉਹ ਤੇਰੀ ਅਮਾਨਤ ਸੀ, ਅੱਜ ਅਮਾਨਤ ਪੂਰੀ ਹੋ ਗਈ, ਮੈਂ ਤੇਰਾ ਸ਼ੁਕਰ ਕਰਦਾ ਹਾਂ।
ਇਸ ਮੌਕੇ ਮਹਾਰਾਣੀ ਪ੍ਰੀਤੀ ਸਿੰਘ ਨੇ ਕਿਹਾ ਕਿ ਗੁਰੂ ਸਾਹਿਬਾਨ ਵੱਲੋਂ ਬਖਸ਼ੀ ਸਿੱਖੀ ਹੀ ਸਾਡੀ ਅਸਲ ਪਹਿਚਾਣ ਅਤੇ ਸਰਮਾਇਆ ਹੈ। ਇਸ ਲਈ ਸਿੱਖੀ ਵਿੱਚ ਪਰਪੱਕ ਰਹਿਣਾ ਤੇ ਸਿੱਖੀ ਨੂੰ ਸੰਭਾਲ ਕੇ ਰੱਖਣਾ ਸਾਡਾ ਫਰਜ਼ ਹੈ। ਉਹਨਾਂ ਕਿਹਾ ਕਿ ਸ੍ਰੀ ਗੁਰੂ ਹਰਕ੍ਰਿਸ਼ਨ ਜੀ ਦੇ ਨਾਮ ਤੇ ਚੱਲ ਰਹੀਆਂ ਸਿੱਖਿਆ ਸੰਸਥਾਵਾਂ ਸਿੱਖੀ ਦੇ ਪ੍ਰਚਾਰ ਅਤੇ ਪ੍ਰਸਾਰ ਲਈ ਵਚਨਬੱਧ ਨੇ। ਇਸ ਮੌਕੇ ਪ੍ਰਿੰਸੀਪਲ ਡਾਕਟਰ ਕਮਲਜੀਤ ਕੌਰ, ਪ੍ਰਿੰਸੀਪਲ ਮੋਨਿਕਾ ਵਾਲੀਆ ਵੀ ਮੌਜੂਦ ਰਹੇ।
सबसे पहले तो यहाँ सभी बच्चों को देख के मुझे बहुत अच्छा लग रहा है, किस तरह से एक प्रॉपर अपनी यूनिफॉर्म के साथ सब लड़कियों ने भी अपना सर ढका हुआ है, लड़कों ने भी बहुत सारी पगड़ी पहनी हुई है, पटके बांधे हुए हैं। बहुत अच्छा लग रहा है आप लोगों को देख के। और आपके डॉक्टर इंद्रप्रीत जी के वीडियोस देखे हैं मैंने, जिसमें इन्होंने शब्द गाए हैं, उसमें आप लोगों में से भी बहुत सारे बच्चों को मैंने देखा और बहुत अच्छा लगा आप लोगों को देख के, है ना। दूसरा मैं कहना चाहती हूँ, ये स्कूल मैंने पहला स्कूल देखा है जिसमें इतना अच्छा सिक्खी के हिसाब से बच्चों को सिखाया जा रहा है। अब ये सबसे शहादत का टाइम चल रहा है, सबने सुना कि कैसे कैसे साहिबजादों के साथ क्या हुआ, कैसे सफ़र किया हमारे गुरुओं ने। आज मैं आप बच्चों से पूछना चाहती हूँ कि उनकी उनका जो सैक्रिफाइस था, उन्होंने जो सफ़र किया, उसके बाद हमें क्या करना चाहिए, उन्होंने उनका जो सैक्रिफाइस है उससे हमें क्या सीखना चाहिए या हमें आगे क्या करना चाहिए। आज जो भी शहादतें हुई हैं हमारे लिए हुई हैं, सिक्खी को बचाने के लिए, हम लोगों के लिए, इंसानियत के लिए हुई है। तो आज हम सबका फ़र्ज़ बनता है कि हम गुरु साहब को वो सिख बन के बताएं जिसके लिए उन्होंने अपनी जान दे दी, अपने बच्चों को कुर्बान कर दिया। और ये स्पेशली जो बड़ी क्लास के बच्चे वहाँ बैठे हैं, अब आप लोगों का नई लाइफ चालू होने वाली है, आप लोग कॉलेज में आ जाएंगे। हम जब इस उम्र में होते हैं ना, बहुत ज़्यादा इन्फ्लुएंस हो जाते हैं नई नई चीज़ों से, ड्रग्स देखकर या you know alcohol पीने लग जाते हैं और हमारे फ्रेंड्स आसपास से कहने लगे क्या बहुत कूल चीज़ होती है, इससे बड़े कूल लगते हैं हम, और तुम नहीं सिगरेट पीते हो, नहीं दारू पीते हो तो तुम कूल नहीं हो। पर ऐसी बातों से इन्फ्लुएंस मत होना, है ना। बिल्कुल नशे से दूर रहना बच्चों। और जो छोटे बच्चे उनको भी बता रही हूँ, घर में आपके बड़े भाई बहनों कोई भी हो, सबको दूर रखो और आप लोग खुद भी दूर रहना। यही हमारा एक तरीका होगा कि हम अच्छे से सिक्खी का पालन करें तो हमारे गुरुओं को हम उनकी शहादत का वो दे सकते हैं रिटर्न में कि आपने जो करा उससे हम बहुत कुछ आगे सीख रहे हैं और वो रिटर्न कर सकते हैं।